Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੈਂ ਗੁਰਜੀਤ ਸਿੰਘ, ਜ਼ਿਲ੍ਹਾ ਸਕੱਤਰ ਬੀਜੇਪੀ, ਸਭ ਭਾਰਤ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਸਾਰੇ ਭਾਰਤ ਵਾਸੀਆਂ ਦੀਆਂ ਸ਼ੁਭ ਕਾਮਨਾਵਾਂ ਚਾਹੁੰਦਾ ਹਾਂ। ਇਹ ਭਗਵਾਨ ਅੱਗੇ ਅਰਦਾਸ ਕਰਦਾ ਹਾਂ ਕਿ ਸਭ ਮੇਰਾ ਭਾਰਤ ਮਹਾਨ ਰਵੇ ਔਰ ਸਭ ਤੋਂ ਅੱਗੇ ਮਹਾਨ ਮੇਰਾ ਭਾਰਤ ਰਹੇ। ਮੇਰੇ ਭਾਰਤ ਦੇ ਵਾਸੀ ਹਮੇਸ਼ਾ ਖੁਸ਼ ਰਹਿਣ ਤੇ ਜੈ ਹਿੰਦ।
ਮੈਂ ਬਹਾਦਰ ਚੰਦ ਅਰੋੜਾ, ਸਮਾਜ ਸੇਵਕ, ਪ੍ਰਧਾਨ ਡਿਪੂ ਹੋਲਡਰ ਨਵਾਂਸ਼ਹਿਰ। ਮੈਂ ਆਪਣੇ ਦੇਸ਼ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ ਔਰ ਆਪਣੇ ਸ਼ਹਿਰ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਮੁਬਾਰਕਬਾਦ ਦਿੰਦਾ ਹਾਂ ਔਰ ਇਹ ਬੇਨਤੀ ਕਰਦਾ ਹਾਂ ਪਰਮਾਤਮਾ ਮੂਹਰੇ ਵੀ ਇਹ ਮੇਰਾ ਪੰਜਾਬ, ਇਹ ਮੇਰਾ ਭਾਰਤ ਵਰਸ਼ ਔਰ ਮੇਰਾ ਇਹ ਨਵਾਂ ਸ਼ਹਿਰ ਜਿਹੜਾ ਆ, ਸੁੱਖ ਸ਼ਾਂਤੀ ਨਾਲ ਰਵੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਆਵੇ। ਪਰਮਾਤਮਾ ਇਹਨਾਂ ਤੇ ਹਰ ਵੇਲੇ ਕਿਰਪਾ ਬਰਸਾਈ ਰੱਖੇ ਔਰ ਪੰਦਰਾਂ ਅਗਸਤ ਦੀ ਮੁਬਾਰਕਾਂ ਫਿਰ ਦੁਬਾਰਾ ਮੈਂ ਆਪਣੇ ਪੰਦਰਾਂ ਅਗਸਤ ਦੀ ਮੁਬਾਰਕਾਂ ਆਪਣੇ ਸ਼ਹਿਰ ਵਾਸੀਆਂ ਨੂੰ ਦਿੰਦਾ ਹਾਂ। ਧੰਨਵਾਦ, ਜੈ ਭਾਰਤ।
ਮੈਂ ਰਕੇਸ਼ ਕੁਮਾਰ ਬਿੱਟੂ, ਰਾਮਸੰਗ ਸਵੀਟਸ ਨਵਾਂਸ਼ਹਿਰ ਬਲਾਚੌਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਸਾਰੇ ਲੋਕ ਇਕੱਠੇ ਹੋ ਕੇ ਆਜ਼ਾਦੀ ਦਿਵਸ ਮਨਾਈਏ ਅਤੇ ਆਪਣੇ ਦੇਸ਼ ਦਾ ਸੁਤੰਤਰਤਾ ਦਾ ਮਾਣ ਆਨੰਦ ਕਰੀਏ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।